ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਾਤਸ਼ਾਹ ਦੀ ਜੀਵਨੀ ਹਰ ਰੋਜ਼ ਸਰਬਨ ਕਰੋ ਜੀ। ਆਪਾਂ ਅੱਜ ਸਰਬਣ ਕਰਨਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੁੜਮਾਈ। ਦੇਸਾਂ ਵਿਦੇਸ਼ਾਂ ਦੇ ਵਿੱਚ ਜਿਵੇਂ ਜਿਵੇਂ ਗੁਰੂ ਜੀ ਦੀ ਖਬਰ ਜਾਂਦੀ ਹੈ, ਉਸ ਤਰ੍ਹਾਂ ਹੀ ਸਿੱਖ ਸੰਗਤਾਂ ਹਰ ਰੋਜ਼ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਹਨ। ਭਾਈ ਰਾਮ ਕੁਮਾਰ ਜੀ ਗੁਰੂ ਜੀ ਦੀ ਸ੍ਰੇਸ਼ਟ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਹੇ ਸਰੋਤੇ ਜਨੋ, ਜਿਸ ਤਰ੍ਹਾਂ ਗੁਰੂ ਜੀ ਦੀ ਕਥਾ ਹੈ ਸੁਣੋ। ਗੁਰੂ ਜੀ ਨੇ ਮੈਨੂੰ ਆਪਣੇ ਕੋਲ ਹੀ ਰੱਖਿਆ। ਗੁਰੂ ਜੀ ਮੇਰੀ ਇੱਛਾ ਵੇਖ ਕੇ ਮੇਰੇ ਤੇ ਕਿਰਪਾ ਕਰਦੇ। ਕਦੀ ਕਦੀ ਮੈਂ ਆਪਣੇ ਪਿੰਡ ਰਮਦਾਸ ਚਲਾ ਜਾਂਦਾ, ਸਾਡੀ ਸੰਗਤ ਉੱਥੇ ਘਰ ਆ ਜਾਂਦੀ ਸੀ। ਫਿਰ ਮੈਂ ਗੁਰੂ ਜੀ ਦੇ ਕੋਲ ਚਲਾ ਜਾਂਦਾ ਅਤੇ ਗੁਰੂ ਜੀ ਦੇ ਬਹੁਤ ਹੀ ਚੋਜ ਵੇਖ ਕੇ ਪ੍ਰਸੰਨ ਹੁੰਦਾ। ਗੁਰੂ ਜੀ ਪ੍ਰਤੀ ਦਿਨ ਜੰਗ ਦੇ ਸਾਰੇ ਸਾਜ਼ੋ ਸਮਾਨ ਨੂੰ ਜ਼ਿਆਦਾ ਤੋਂ ਜ਼ਿਆਦਾ ਅਤੇ ਹੋਰ ਜ਼ਿਆਦਾ ਵਧਾ ਰਹੇ ਸਨ। ਜਿਹੜਾ ਸਿੱਖ ਸ਼ਸਤਰ ਘੋੜੇ ਲਿਆਉਂਦਾ ਸੀ, ਉਹ ਨਮਸਕਾਰ ਕਰਦਾ ਅਤੇ ਗੁਰੂ ਜੀ ਦੇ ਅੱਗੇ ਭੇਟ ਕਰ ਦਿੰਦਾ ਸੀ। ਗੁਰੂ ਜੀ ਉਸ ਉੱਪਰ ਪ੍ਰਸੰਨ ਹੋ ਕੇ ਬਹੁਤ ਖੁਸ਼ੀਆਂ ਬਖਸ਼ਦੇ ਅਤੇ ਉਸ ਦੀਆਂ ਵੱਡੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਸਨ। ਰੋਜ਼ਾਨਾ ਦੂਰ ਦੂਰ ਤੋਂ ਸਿੱਖ ਆਉਂਦੇ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਪ੍ਰਾਪਤ ਕਰਦੇ। ਗੁਰੂ ਜੀ ਸਾਰੀ ਸੰਗਤ ਵਿੱਚ ਸ੍ਰੇਸ਼ਟ ਮੁਖ ਤੋਂ ਬਚਨ ਕਰਦੇ, ਜਿਹੜਾ ਸਿੱਖ ਘੋੜਾ ਅਤੇ ਸ਼ਸਤਰ ਲੈ ਕੇ ਆਵੇਗਾ, ਉਹ ਗੁਰੂ ਦੀ ਖੁਸ਼ੀ ਜ਼ਰੂਰ ਪ੍ਰਾਪਤ ਕਰੇਗਾ। ਫਿਰ ਉਹ ਸਿੱਖ ਮਨ ਇੱਛਤ ਮੁਰਾਦਾਂ ਕਿਉਂ ਨਹੀਂ ਪ੍ਰਾਪਤ ਕਰੇਗਾ? ਇਹ ਗੱਲ ਦੇਸਾਂ ਵਿਦੇਸ਼ਾਂ ਦੇ ਵਿੱਚ ਪ੍ਰਸਿੱਧ ਹੋ ਗਈ। ਸਿੱਖ ਜਿੱਥੇ ਕਿੱਥੇ ਹਰ ਪਾਸੇ ਜਾ ਕੇ ਧਨ ਖਰਚਦੇ ਅਤੇ ਬਹੁਤ ਘੁੰਮ ਫਿਰ ਕੇ ਘੋੜੇ ਤੇ ਹਥਿਆਰ ਲੱਭਦੇ ਸਨ। ਫਿਰ ਪ੍ਰੇਮ ਸਹਿਤ ਹੌਲੀ ਹੌਲੀ ਕਦਮ ਪੁੱਟ ਕੇ ਚੱਲਦੇ ਹੋਏ ਆ ਕੇ ਅਰਪਣ ਕਰ ਦਿੰਦੇ। ਦਿਨ ਪ੍ਰਤੀ ਦਿਨ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਵੱਧ ਜਾਂਦਾ ਹੈ। ਬਹੁਤ ਸਾਰੇ ਸਿੱਖ ਗੁਰੂ ਜੀ ਦੇ ਕੋਲ ਰਹਿਣ ਲੱਗ ਪਏ ਸਨ। ਉਹ ਜਿਸ ਤਰ੍ਹਾਂ ਗੁਰੂ ਜੀ ਨੂੰ ਸ਼ਸਤਰ ਵਿੱਦਿਆ ਦਾ ਬਹੁਤ ਅਭਿਆਸ ਕਰਦਾ ਵੇਖਦੇ, ਉਹ ਵੀ ਉਸੇ ਤਰ੍ਹਾਂ ਹੀ ਖੇਡਦੇ। ਲਾਹੌਰ ਦੀ ਸੰਗਤ ਇਕੱਠੀ ਹੋ ਕੇ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਗੁਰੂ ਜੀ ਦੇ ਕੋਲ ਆਈ। ਬਿਆਸ ਦਰਿਆ ਤੋਂ ਪਾਰ ਉਤਰ ਕੇ ਉਹਨਾਂ ਫਿਰ ਜੋ ਦੁਆਬੇ ਦਾ ਸਾਰਾ ਇਲਾਕਾ ਸੀ, ਉਹ ਲੰਘਿਆ।
ਉਹਨਾਂ ਸਤਲੁਜ ਦਰਿਆ ਦੇ ਕਿਨਾਰੇ ਤੇ ਬੇੜੀ ਪ੍ਰਾਪਤ ਕੀਤੀ ਅਤੇ ਦਰਿਆ ਪਾਰ ਕਰਕੇ ਸ੍ਰੀ ਅਨੰਦਪੁਰ ਸਾਹਿਬ ਆ ਕੇ ਪਹੁੰਚ ਗਏ। ਧਰਮਸ਼ਾਲਾ ਦੇ ਵਿੱਚ ਆ ਕੇ ਨਿਵਾਸ ਕਰ ਲਿਆ ਅਤੇ ਛਕਣ ਲਈ ਲੰਗਰ ਦੇ ਵਿੱਚੋਂ ਭੋਜਨ ਲੈ ਲਿਆ। ਜਦੋਂ ਸਤਿਗੁਰੂ ਜੀ ਆਪਣੇ ਨਿਵਾਸ ਸਥਾਨ ਤੋਂ ਬਾਹਰ ਆਏ ਅਤੇ ਲੱਗੀ ਹੋਈ ਸਭਾ ਦੇ ਵਿੱਚ ਬੈਠ ਕੇ ਸੁਸ਼ੋਭਿਤ ਹੋਏ, ਤਾਂ ਜਿਹੜੀ ਸੰਗਤ ਦਰਸ਼ਨ ਕਰਨ ਵਾਸਤੇ ਕਈ ਦਿਨ ਤੋਂ ਉੱਥੇ ਇਕੱਠੀ ਹੋਈ ਸੀ, ਜਦੋਂ ਉਹਨਾਂ ਨੇ ਸੁਣਿਆ ਕਿ ਸੰਗਤ ਨੂੰ ਦਰਸ਼ਨ ਦੇਣ ਦੇ ਕਾਰਜ ਵਾਸਤੇ ਗੁਰੂ ਜੀ ਦਰਬਾਰ ਦੇ ਵਿੱਚ ਬਿਰਾਜਮਾਨ ਹੋ ਗਏ ਹਨ, ਤਾਂ ਸਾਰੇ ਸਿੱਖ ਸੇਵਕ ਭੇਟਾਵਾਂ ਲੈ ਕੇ ਉੱਥੇ ਜਾ ਪਹੁੰਚੇ। ਉਹਨਾਂ ਨੇ ਗੁਰੂ ਜੀ ਦੇ ਅੱਗੇ ਭੇਟਾਵਾਂ ਰੱਖ ਕੇ ਸੀਸ ਨਿਵਾ ਕੇ ਨਮਸਕਾਰ ਕੀਤੀ। ਲਾਹੌਰ ਦੀ ਸੰਗਤ ਵਿੱਚ ਇੱਕ ਸੁਬੱਖੀ ਗੋਤ ਦਾ ਖੱਤਰੀ ਸੀ। ਉਸਨੇ ਵੀ ਗਿਆਨ ਸਾਗਰ ਦੇ ਵਿੱਚ ਗੁਰੂ ਜੀ ਦੇ ਦਰਸ਼ਨ ਕੀਤੇ। ਉਹ ਆਪਣੀ ਸੁਪੁੱਤਰੀ ਗੁਰੂ ਜੀ ਨੂੰ ਭੇਟ ਕਰਨਾ ਚਾਹੁੰਦਾ ਸੀ। ਉਸਨੇ ਆਪਣੇ ਕਲਿਆਣ ਦੇ ਵਾਸਤੇ ਇਹ ਮਨੋਰਥ ਧਾਰਨ ਕੀਤਾ ਸੀ। ਇਸ ਤਰ੍ਹਾਂ ਮਨ ਦੇ ਵਿੱਚ ਸੋਚਦਾ ਹੋਇਆ ਆਪਣੀ ਆਸ ਪੂਰੀ ਕਰਨ ਲਈ ਉਹ ਚੱਲ ਕੇ ਮਾਤਾ ਜੀ ਕੋਲ ਜਾ ਪਹੁੰਚਿਆ। ਉਸਨੇ ਮਾਤਾ ਜੀ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮੇਰੇ ਘਰ ਇੱਕ ਪੁੱਤਰੀ ਹੈ, ਮੈਂ ਉਸ ਨੂੰ ਗੁਰੂ ਜੀ ਦੀ ਸੇਵਿਕਾ ਬਣਾਉਣੀ ਚਾਹੁੰਦਾ ਹਾਂ। ਮਾਤਾ, ਮੈਨੂੰ ਗਰੀਬ ਨਿਮਾਣਾ ਸਮਝ ਕੇ ਹਾਸਾ ਮਜ਼ਾਕ ਨਾ ਜਾਣਨਾ। ਗੁਰੂ ਜੀ ਦਾ ਘਰ ਨਿਤਾਣਿਆਂ ਦਾ ਤਾਣ ਅਤੇ ਨਿਓਟਿਆਂ ਦੀ ਓਟ ਹੈ ਅਤੇ ਨਿਮਾਣਿਆਂ ਦਾ ਮਾਣ ਹੈ। ਮੈਂ ਇਹ ਬਚਨ ਮਨ ਵਿੱਚ ਦ੍ਰਿੜਤਾ ਧਾਰ ਕੇ ਕਿਹਾ ਹੈ ਕਿ ਕਿੱਥੇ ਮੈਂ ਤੁੱਛ ਜਿਹਾ ਅਤੇ ਕਿੱਥੇ ਮਹਾਨ ਗੁਰੂ। ਇਹ ਸੁਣ ਕੇ ਦੋਨੇ ਮਾਤਾਵਾਂ ਨੇ ਉਸ ਦਾ ਆਦਰ ਸਨਮਾਨ ਕੀਤਾ ਅਤੇ ਉਸ ਖੱਤਰੀ ਸਿੱਖ ਨਾਲ ਸੰਬੰਧ ਜੋੜਨਾ ਹੀ ਚੰਗਾ ਸਮਝਿਆ। ਇਸ ਤਰ੍ਹਾਂ ਮਾਤਾਵਾਂ ਦੇ ਕੋਲ ਨਿਸ਼ਚਿਤ ਕਰਕੇ ਉਹ ਸਿੱਖ ਆਪਣੇ ਡੇਰੇ ਵਿੱਚ ਆ ਗਿਆ। ਫਿਰ ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।